ਜਿਹੜਾ ਵੇਰਕਾਲਿਆਂ ਨੂੰ ਤੰਗ ਕਰੀ ਜਾਂਦਾ ਬੁੱਢੇ ਨਾਲੇ ਨੂੰ ਬੰਨ ਲਾਉਣ ਦੀ ਗੱਲ ਕਰੀ ਜਾਂਦਾ ਕਿ ਅਸੀਂ ਆਹ ਕਰਦਾਂਗੇ ਅਸੀਂ ਉਹ ਕਰਦਾਂਗੇ ਤੇਰੇ ਤੋਂ ਉਹਨਾਂ ਦਾ ਵਾਅਦਾ ਨਹੀਂ ਪੱਟਿਆ ਜਾਣਾ ਮੇਰੇ ਤੋਂ ਲਿਖ ਕੇ ਲੈ ਲੈ ਗੱਲ ਜਿੱਥੇ ਲਿਖ ਕੇ ਲੈਣੀ ਆਂ ਔਰ ਜਿਹੜੇ ਆ ਹੈਗੇ ਆ ਵੇਰਕਾਲੇ ਫੈਕਟਰੀ ਵਾਲੇ ਉਹਨਾਂ ਦੇ ਨਾਲ ਮੈਂ ਹੱਕ ਠੋਕ ਕੇ ਖੜਾ ਸਾਰਾ ਪੰਜਾਬ ਨਹੀਂ ਪੰਜਾਬ ਤਾਂ ਰਹਿ ਜੇ ਇੱਕ ਪਾਸੇ ਸਾਡੇ ਪੰਜਾਬ ਦੇ ਨੇਤਾ ਮੰਤਰੀ ਅਸੀਂ ਉਹਨਾਂ ਦੇ ਨਾਲ ਖੜੇ ਆ ਉਹਨਾਂ ਦੇ ਕੋਈ ਉਂਗਲ ਭੜਕੇ ਵੀ ਉਹਨਾਂ ਲੱਖ ਭੜਕੇ ਕੋਈ ਵੇਖੇ ਤੇ ਉਂਗਲ ਖੜੀ ਕਰਕੇ ਵੇਖਿਓ ਉਹਨਾਂ ਦੇ ਨਾਲ ਇੱਟ ਦਾ ਜਵਾਬ ਪੱਥਰ ਨਹੀਂ ਜੇ ਤੋਫਾਂ ਵੀ ਲਾਉਣ ਦਾ ਪਿੰਗਾ ਲਾ ਦਾਂਗੇ ਕੋਈ ਫੈਕਟਰਿੰਗ ਵਾਲਿਆਂ ਨੂੰ ਗੱਲ ਕਰਕੇ ਵਿਖਾਵੇ ਬਲੈਕਮੇਲ ਲੱਖਾ ਸਦਾਨਾ ਜਿਹੜਾ ਵੇਰ ਕਾਲਿਆਂ ਨੂੰ ਤੰਗ ਕਰੀ ਜਾਂਦਾ ਬੁੱਢੇ ਨਾਲੇ ਨੂੰ ਬੰਨ ਲਾਉਣ ਦੀ ਗੱਲ ਕਰੀ ਜਾਂਦਾ ਕਿ ਅਸੀਂ ਆ ਕਰਦਾਂਗੇ ਅਸੀਂ ਉਹ ਕਰਦਾਂਗੇ ਤੇਰੇ ਤੋਂ ਉਹਨਾਂ ਦਾ ਵਾਅਦਾ ਨਹੀਂ ਪੱਟਿਆ ਜਾਣਾ ਮੇਰੇ ਤੋਂ ਲਿਖ ਕੇ ਲੈ ਲੈ ਗੱਲ ਜਿੱਥੇ ਲਿਖ ਕੇ ਲੈਣੀ ਆ ਔਰ ਜਿਹੜੇ ਆ ਹੈਗੇ ਆ ਵੇਰਕਾ ਵਾਲੇ ਫੈਕਟਰੀਆਂ ਵਾਲੇ ਉਹਨਾਂ ਦੇ ਨਾਲ ਮੈਂ ਹਿੱਕ ਠੋਕ ਕੇ ਖੜਾ ਸਾਰਾ ਪੰਜਾਬ ਨਹੀਂ ਪੰਜਾਬ ਤਾਂ ਰਹਿ ਜੇ ਇੱਕ ਪਾਸੇ ਸਾਡੇ ਪੰਜਾਬ ਦੇ ਨੇਤਾ ਮੰਤਰੀ ਅਸੀਂ ਉਹਨਾਂ ਦੇ ਨਾਲ ਖੜੇ ਆ ਉਹਨਾਂ ਦੇ ਕੋਈ ਉਂਗਲ ਭੜਕੇ ਵੀ ਉਹਨਾਂ ਲੱਖ ਭੜਕੇ ਕੋਈ ਵੇਖੇ ਤੇ ਉਂਗਲ ਖੜੀ ਕਰਕੇ ਵੇਖੇ ਉਹਨਾਂ ਦੇ ਨਾਲ ਇੱਟ ਦਾ ਜਵਾਬ ਪੱਥਰ ਨਹੀਂ ਜੇ ਤੋਫਾਂ ਵੀ ਲਾਉਣ ਦਾ ਪਿੰਗਾ ਲਾ ਦਾਂਗੇ ਕੋਈ ਫੈਕਟਰੀ ਵਾਲਿਆਂ ਨੂੰ ਗੱਲ ਕਰਕੇ ਵਿਖਾਵੇ ਮੈਂ ਗੱਲ ਫੈਕਟਰੀ ਵਾਲਿਆਂ ਨੂੰ ਕਹਿਣਾ ਕਿ ਲੱਖਾ ਰਹਿ ਗਿਆ ਇੱਕ ਪਾਸੇ ਲੱਖੇ ਦੇ ਮਸਲੇ ਤੇ ਨਹੀਂ ਮੈਂ ਬੋਲੀ ਜਾਂਦਾ ਮੈਂ ਕਿੱਥੇ ਬੋਲੀ ਜਾਂਦਾ ਗੱਲ ਪਾਣੀ ਦੀ ਕਰੀ ਜਾਂਦਾ ਹੁਣ ਉਹਰੇ ਗਾਹ ਜਾ ਸਾ ਸਿਆਣਿਆਂ ਦੀ ਗੱਲ ਇਹ ਹੁੰਦੀ ਆ ਕਿ ਜਿਹੜਾ ਆ ਪਾਣੀ ਆਉਂਦੇ ਆ ਨਾ ਜਿਹੜੇ ਆਹਾ ਜਿਵੇਂ ਆ ਪਾਣੀ ਆਈ ਜਾਂਦਾ ਪਾਣੀ ਚੈੱਕਰਾਓ ਜਿਵੇਂ ਆ ਪਾਣੀ ਆਈ ਜਾਂਦਾ ਹੁੰਦਾ ਨਹਿਰਾਜ ਪਾਣੀ ਆ ਗਿਆ ਜਾਂ ਪਾਣੀ ਕਿਵੇਂ ਆ ਗਿਆ ਇਹ ਜਿਹੜਾ ਪਾਣੀ ਆ ਆ ਜਾ ਇਹ ਜਿਹੜਾ ਪਾਣੀ ਕਹਿੰਦੇ ਸਿਆਣੇ ਕਹਿੰਦੇ ਆ ਵੀ ਜੜੀਆਂ ਬੂਟੀਆਂ ਨਾਲ ਖਹਿ ਕੇ ਆਉਂਦਾ ਕਾਦੇ ਨਾਲ ਖਹਿ ਕੇ ਆਉਂਦਾ ਜੜੀਆਂ ਬੂਟੀਆਂ ਨਾਲ ਤੇ ਜਿਹੜਾ ਫੈਕਟਰੀਆਂ ਦੇ ਕਾਰਨ ਕੁਝ ਲੋਕਾਂ ਦੇ ਕਾਰਨ ਜਿਹੜਾ ਕਹੋ ਕੁਝ ਲੋਕਾਂ ਦੇ ਕਾਰਨ ਇਹ ਪਾਣੀ ਖਰਾਬ ਹੋ ਗਿਆ ਕੁਝ ਲੋਕ ਇਹਦੇ ਕੁਝ ਬੁੜੀਆਂ ਵੀ ਬਹੁਤ ਸਾਰੇ ਲੋਕ ਗੰਦ ਮੰਦ ਘਰ ਦਾ ਪਾਣੀ ਚਾ ਕੇ ਸਿੱਟ ਦਿੰਦੇ ਆ ਔਰ ਜਿਹੜੇ ਫੈਕਟਰੀਆਂ ਵਾਲੇ ਆ ਉਹ ਅਕਸਰ ਜਿਹੜੇ ਕਹਿੰਦੇ ਲੋਕਾਂ ਦੀਆਂ ਵੀਡੀਓ ਸਾਹਮਣੇ ਆਂਗਾ ਕਿਸੇ ਨੇ ਕੈਮੀਕਲ ਪਾਤਾ ਕਿਸੇ ਨੇ ਕੁਝ ਕਰਤਾ ਪਰ ਮੈਂ ਫੈਕਟਰੀ ਵਾਲਿਆਂ ਦੇ ਨਾਲ ਮੈਂ ਪੰਜਾਬ ਦੇ ਮੰਤਰੀਆਂ ਦੇ ਨਾਲ ਚੌਂਤੀ ਫੈਦੇ ਮੰਤਰੀਆਂ ਦੇ ਨਾਲ ਹੁੰਦਾ ਚਾਰ ਪਾਰਟੀਆਂ ਕਾਂਗਰਸ ਕਾਲੀ ਦਲ ਭਾਜਪੀ ਝਾੜੂ ਵਾਲੇ ਕਿਸੇ ਨੇ ਪੰਜਾਬ ਦੇ ਹੱਕ 'ਚ ਨਹੀਂ ਖੜਨਾ ਇਹ ਬਿਜ਼ਨਸਮੈਨਾਂ ਦੇ ਹੱਕ 'ਚ ਖੜਨਗੇ ਤੇ ਆਪਾਂ ਫਿਰ ਕਿਉਂ ਪਾਸ ਹੋਈਏ ਆਪਾਂ ਵੀ ਬਿਜ਼ਨਸਮੈਨਾਂ ਨਾਲ ਖੜਦੇ ਆ ਵੇਖੋ ਲੱਖਿਆ ਸਦਾਣਿਆ ਗੱਲ ਸੁਣ ਟਕਾ ਕੇ ਮੈਂ ਫਿਰ ਇੱਕੋ ਗੱਲ ਵਾਜਦੇ ਵਾਜ ਕਹਿਣਾ ਕਿ ਮੈਂ ਗੱਲ ਕਿਸੇ ਲੱਖੇ ਦੀ ਜਾਂ ਅਮਤਾ ਜਿਹੜਾ ਮਾਨੋ ਜਿਹੜਾ ਐਕਟਰਾਂ ਸੋਨੀਆਂ ਮਾਨ ਨੇ ਪਾਈ ਜਾਂ ਉਹਨਾਂ ਤੇ ਜਾਓ ਕਿਸਾਨਾਂ ਤੇ ਮੈਂ ਕਿਸੇ ਤੇ ਨਹੀਂ ਬੋਲਦਾ ਮੈਂ ਬੋਲੂਗਾ ਪਾਣੀ ਦਾ ਜਿਹੜਾ ਆ ਪਾਣੀ ਜਿਹਦੇ ਨਾਲ ਗੰਦੀਆਂ ਬਿਮਾਰੀਆਂ ਲੱਗ ਰੀਆਂ ਆ ਸਾਡੇ ਫਾਜ਼ਲ ਕਾਦੇ ਵਿੱਚ ਕੈਂਸਰ ਦੇ ਨਾਲ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ ਹਲੇ ਕੱਲ ਪਰਸੋ ਹੀ ਜਿਹੜਾ ਆ ਬੱਲੂਆਂ ਨੇ ਹਲਕੇ ਦੇ ਵਿੱਚ ਇੱਕ ਜਿਹੜੀ ਕਹ ਲੋ ਔਰਤ ਦੀ ਡੈਥ ਹੋਈ ਆ ਔਰ ਛੋਟੇ-ਛੋਟੇ ਬੱਚਿਆਂ ਨੂੰ ਕੈਂਸਰ ਹੋਇਆ ਪਿਆ 16-16 ਸਾਲ ਦੀਆਂ ਧੀਆਂ ਨੂੰ ਕੈਂਸਰ ਹੋਇਆ ਪਿਆ ਇਹ ਬੋਲ ਰਿਹਾ ਮੈਂ ਪਾਣੀ ਤੇ ਨੌਜਵਾਨੀ ਤੇ ਮੈਂ ਕਿਸੇ ਦਾ ਪੱਖ ਨਹੀਂ ਪੂਰ ਰਿਆ ਜੇਕਰ ਫੈਕਟਰੀਆਂ ਵਾਲੇ ਕਹਿੰਦੇ ਆ ਕਿ ਪਾਣੀ ਸਹੀ ਆ ਜਾਂ ਕੋਈ ਉਹਨਾਂ ਨੂੰ ਬਲੈਕਮੇਲ ਕਰਦਾ ਪਹਿਲੀ ਗੱਲ ਤੇ ਆ ਮੈਂ ਕੋਈ ਲੱਖੇ ਦਾ ਬਾਰ-ਬਾਰ ਕਹਿ ਰਿਹਾ ਪੱਖ ਨਹੀਂ ਪੂਰ ਰਿਆ ਜੇ ਫੈਕਟਰੀਆਂ ਵਾਲਿਓ ਤੁਹਾਡੇ ਤੋਂ ਕੋਈ ਵੀ ਬੰਦਾ ਪੈਸੇ ਮੰਗਦਾ ਤੇ ਫਿਰ ਤੁਸੀਂ ਉਹ ਰਿਕਾਰਡਿੰਗ ਉਹ ਸਬੂਤ ਵਾਇਰਲ ਕਰੋ ਤਾਂ ਕਿ ਪੰਜਾਬ ਦੇ ਲੋਕ ਬਲੈਕ ਮੈਲਾ ਤੋਂ ਚੱਕਨੇ ਹੋ ਸਕਣ ਤੇ ਜੇ ਤੁਹਾਡੇ ਕੋਲ ਹੈ ਨਹੀਂ ਗੇ ਕੁਝ ਫਿਰ ਤੁਸੀਂ ਨਾ ਬੋਲੋ ਦੂਜੀ ਗੱਲ ਮੈਂ ਫੈਕਟਰੀਆਂ ਵਾਲਿਆਂ ਦੇ ਨਾਲ ਮੈਂ ਪਾਸੇ ਨਹੀਂ ਹੁੰਦਾ ਮੈਂ ਵਾਰ-ਵਾਰ ਕਹਿਣਾ ਮੈਂ ਚਾਰੇ ਪਾਰਟੀਆਂ ਦੇ ਨਾਲ ਪਰ ਇੱਕ ਸ਼ਰਤ ਤੇ ਜਿਹੜਾ ਬੁੱਢੇ ਨਾਲੇ ਦਾ ਪਾਣੀ ਆ ਆਏ ਵਤਨ ਸਭਾ ਦੇ ਵਿੱਚ ਉਹ ਕੈਮਰੇ ਦੇ ਸਾਹਮਣੇ ਐਮਐਲਏ ਤੋਂ ਲੈ ਕੇ ਸਪੀਕਰ ਤੱਕ ਨੂੰ ਮੁੱਖ ਮੰਤਰੀ ਤੱਕ ਨੂੰ ਪੀਣਾ ਪਊਗਾ ਅਸੀਂ ਜੇ ਪੰਜਾਬ ਦੀ ਸਰਕਾਰ ਫੈਕਟਰੀ ਵਾਲੇ ਦੇ ਨਾਰਾ ਤਾਂ ਅੱਜ ਦਾ ਪੰਜਾਬ ਨਹੀਂ ਪੂਰਾ ਪੰਜਾਬ ਸਰਕਾਰ ਦੇ ਨਾਲ ਤੁਹਾਡੇ ਨਾਲ ਪਰ ਇਹਦਾ ਕੰਮ ਇੱਕੋ ਹੀ ਆ ਕਿ ਜਿਹੜਾ ਪਾਣੀ ਆ ਉਹ ਬਸਲੇਰੀ ਬਸਲੂਰੀ ਨਹੀਂ ਪੀਂਦਣਾ ਜਿਹੜਾ ਮੰਤਰੀਆਂ ਦੇ ਵਿਆਹ ਹੋਣਗੇ ਲਾਈਵ ਚੱਲਿਆ ਕਰੂਗਾ ਜਿਹੜਾ ਮੰਤਰੀਆਂ ਦੇ ਘਰਾਂ ਦੇ ਵਿੱਚ ਕਿਸੇ ਦਾ ਵੀ ਵਿਆਹ ਹੋਊਗਾ ਉਸ ਟਾਈਮ ਤੇ ਪਾਣੀ ਬੁੱਢੇ ਨਾਲੇ ਦਾ ਪਿਆਇਆ ਜਾਊਗਾ ਵਿਧਾਨ ਸਭਾ ਲੱਗੂਗੀ ਤਾਂ ਕੈਮਰੇ ਦੇ ਸਾਹਮਣੇ ਪਾਣੀ ਉੱਥੇ ਪਿਆਇਆ ਜਾਊਗਾ ਸਹਿਮਤੋਂ ਦੂਜੀ ਗੱਲ ਫੈਕਟਰੀਆਂ ਦੇ ਜਿੰਨੇ ਕਰਮਚਾਰੀ ਆ ਜਿਹੜੇ ਤੁਸੀਂ ਤਿਆਰ ਤੋਂ ਤਿਆਰ ਖੜਾਏ ਆ ਇੱਕੋਹੇ ਤੇ ਨਾਲ ਫੈਕਟਰੀਆਂ ਦੇ ਮਾਲਕ ਫਿਰ ਤੋਂ ਸੁਣਾ ਫੈਕਟਰੀਆਂ ਦੇ ਕਰਮਚਾਰੀ ਫੈਕਟਰੀਆਂ ਦੇ ਮਾਲਕ ਉਹ ਪਾਣੀ ਪੀਣਗੇ ਤਾਂ ਲੱਖਾਂ ਕੋਈ ਕੋਈ ਸਾਰੇ ਛੱਡੋ ਸਾਰਾ ਪੰਜਾਬ ਤੁਹਾਡੇ ਨਾਲ ਖੜੂਗਾ ਜੇਕਰ ਵੱਡੇ ਵੱਡੇ ਅਫਸਰ ਸਿਪਾਈ ਤੋਂ ਲੈ ਕੇ ਡੀਸੀ ਤੱਕ ਵੱਡੇ ਵੱਡੇ ਰੈਂਕਾਂ ਵਾਲੇ ਅਫੀਸਰ ਜਿੰਨੇ ਵੀ ਆ ਉਹ ਪਾਣੀ ਪੀਣਗੇ ਤਾਂ ਫੇਰ ਪਾਣੀ ਬਿਲਕੁਲ ਸਹੀ ਆ ਜਿਹੜਾ ਪਾਣੀ ਦਰਿਆਵਾਂ ਦਾ ਹੁੰਦਾ ਉਹ ਜੜੀਆਂ ਬੂਟੀਆਂ ਨਾਲ ਖਾ ਕੇ ਆਉਂਦਾ ਤੇ ਉਹ ਪਾਣੀ ਬਿਲਕੁਲ ਚੰਗਾ ਹੁੰਦਾ ਜੇਕਰ ਤੁਸੀਂ ਉਹ ਪਾਣੀ ਚੰਗਾ ਪੀਨੇ ਆ ਤਾਂ ਫੇਰ ਵਿਧਾਨ ਸਭਾ ਦੇ ਵਿੱਚੋਂ ਪਾਣੀ ਪੀਤਾ ਜਾਊਗਾ ਫੇਰ ਤਾਂ ਕਿਸੇ ਗੱਲ ਦਾ ਕੋਈ ਰੌਲਾ ਹੀ ਨਹੀਂਗਾ ਕਾਂਗਰਸ ਦਾ ਕੋਈ ਐਮਐਲਏ ਪਾਣੀ ਪੀਊਗਾ ਦੱਸੋ ਵੀ ਪੰਜਾਬ ਦੇ ਮੰਤਰੀਓ ਬੇਨਤੀ ਆ ਕੀ ਕੋਈ ਝਾੜੂ ਵਾਲਿਆਂ ਦਾ 92 ਐਮਐਲਏ ਚੋਂ ਪਾਣੀ ਆਉਂਦੇ ਘਰੇ ਆਰੋ ਦੀ ਜਗ੍ਹਾ ਤੇ ਇਹ ਪਾਣੀ ਪੀਊਗਾ ਕੋਈ ਉਹਨਾਂ ਦਾ ਲੀਡਰ ਆ ਕੇ ਸਾਹਮਣੇ ਪਾਣੀ ਪੀਊਗਾ ਤੁਸੀਂ ਦੱਸੋ ਮੱਛੀਚੇਵਾਲ ਜੀ ਉਹ ਬਾਬਾ ਜੀ ਤੁਹਾਨੂੰ ਬੇਨਤੀ ਕਰਦਾ ਕੀ ਤੁਸੀਂ ਉਹ ਪਾਣੀ ਤੁਸੀਂ ਤਾਂ ਅਕਸਰ ਤੁਹਾਡੀਆਂ ਗੱਲਾਂ ਸੁਣੀਆਂ ਕਿ ਤੁਸੀਂ ਪਾਣੀ ਦੇ ਪ੍ਰਤੀ ਬਹੁਤ ਸੋਚਦੇ ਆ ਕੀ ਤੁਸੀਂ ਉਹ ਪਾਣੀ ਰਾਜ ਸਭਾ ਦੇ ਵਿੱਚ ਲਿਜਾ ਕੇ ਜਿੰਨੇ ਰਾਜ ਸਭਾ ਮੈਂਬਰ ਆ ਉਹਨਾਂ ਨੂੰ ਉਹ ਪਾਣੀ ਪਿਆਉਂਗੇ ਰਾਜ ਸਭਾ ਦੇ ਕੈਮਰਿਆਂ ਦੇ ਸਾਹਮਣੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਨਹੀਂ ਉਹ ਪਾਣੀ ਦਾ ਮਤਾ ਪੈਣਾ ਚਾਹੀਦਾ ਕਿ ਜਿਹੜਾ ਬੁੱਢੇ ਨਾਲੇ ਦਾ ਪਾਣੀ ਆ ਜਿਹੜਾ ਕਈ ਜ਼ਿਲ੍ਹਿਆਂ ਵਿੱਚ ਜਾਂਦਾ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਇਹ ਪਾਣੀ ਪਿਆਇਆ ਜਾਊਗਾ ਮੈਂ ਜਿਹੜੇ ਮੀਤ ਹੇਰਜੀਆ ਐਮਪੀ ਬਣਿਆ ਸੰਗਰੂਰ ਤੋਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੇ 500 ਤੋਂ ਪਲੱਸ ਐਮਪੀ ਬੈਠੇ ਆ ਉੱਥੇ ਕੀ ਤੁਸੀਂ ਉਹਨਾਂ ਐਮਪੀਆਂ ਨੂੰ ਇਹ ਬੁੱਢੇ ਨਾਲੇ ਦਾ ਪਾਣੀ ਪਿਆਉਂਗੇ ਜੇਕਰ ਤੁਸੀਂ ਲੋਕ ਸਭਾ ਦੇ ਵਿੱਚ ਇਹ ਪਾਣੀ ਸਾਰਿਆਂ ਨੂੰ ਪਿਉੰਨੇ ਆ ਤੇ ਫੇਰ ਉਹ ਬੰਦੇ ਨੂੰ ਮੂਰਖ ਕਿਹਾ ਜਾਊਗਾ ਜਿਹੜਾ ਇਸ ਪਾਣੀ ਤੇ ਰੌਲਾ ਪਾਊਗਾ ਪਰ ਜੇਕਰ ਇਹ ਪਾਣੀ ਪੀਨ ਤੋਂ ਮੰਤਰੀ ਐਮਐਲਏ ਐਮਪੀ ਰਾਜ ਸਭਾ ਮੈਂਬਰ ਤੇ ਅਫਸਰ ਸਾਹਿਬਾਨ ਇਹ ਪਾਣੀ ਪੀਣ ਤੋਂ ਹੱਥ ਖੜੇ ਕਰਦੇ ਆ ਇਹਦਾ ਮਤਲਬ ਇਹ ਆ ਕਿ ਇਹ ਪਾਣੀ ਵਾਕਿਆ ਹੀ ਗੰਦਾ ਮੈਂ ਕੋਈ ਇੱਥੇ ਵੈਸੇ ਨਹੀਂ ਕਹਿ ਰਿਹਾ ਅਸੀਂ ਤਾਂ ਵੈਸੇ ਵੀ ਇਹ ਪਾਣੀ ਪੀ ਜਾਂਨੇ ਆ ਲਧਿਆਣੇ ਦੇ ਵਿੱਚ ਆ ਕੇ ਤਿੰਨ ਤਰੀਕ ਨੂੰ ਸਭ ਤੋਂ ਪਹਿਲਾਂ ਪਾਣੀ ਮੈਂ ਪੀਊਂਗਾ ਕੀ ਉਹ ਫੈਕਟਰੀਆਂ ਦੇ ਮਾਲਕਾਂ ਜਿਹੜੇ ਮੇਰੇ ਬਰੋਬਰ ਪਾਣੀ ਪੀਣਗੇ ਕੀ ਜਿਹੜੇ ਮੰਤਰੀ ਸਭਾਣ ਉਹ ਮੇਰੇ ਬਰੋਬਰੋ ਪਾਣੀ ਪੀਣਗੇ ਪੀਓਗੇ ਤਾਂ ਦੱਸੋ ਜੇਕਰ ਸਾਡੇ ਰਾਜੇ ਪਾਣੀ ਉਹ ਪੀ ਲੈਣਗੇ ਤਾਂ ਫਿਰ ਪਰਜਤ ਆਪਣੇ ਆ ਪੀ ਲੂਗੀ ਦੱਸੋ ਜਵਾਬ ਹੈ ਕੋਈ ਕੋਈ ਜਵਾਬ ਨਹੀਂ ਹੈ ਅਸਲ ਸਚਾਈ ਇਹ ਆ ਕਿ ਹਮੇਸ਼ਾ ਜਿਹੜੇ ਰਾਜੇ ਮਹਾਰਾਜੇ ਅੰਗਰੇਜ਼ ਮੰਤਰੀ ਇਹ ਬਿਜ਼ਨਸਮੈਨਾਂ ਦੇ ਨਾਲ ਖੜਦੇ ਰਹੇ ਆ ਇਹ ਬਿਜ਼ਨਸਮੈਨਾਂ ਦੇ ਨਾਲ ਖੜਦੇ ਰਹੇ ਆ ਅਸੀਂ ਮੰਤਰੀਆਂ ਦੀ ਗੱਲ ਤੇ ਕਿਹੜੇ ਮੰਤਰੀ ਦੀ ਗੱਲ ਤੇ ਵਿਸ਼ਵਾਸ ਕਰਾਂਗੇ ਕਿ ਅਸੀਂ ਭਗਵਾਨ ਤਮਨ ਦੀ ਗੱਲ ਤੇ ਵਿਸ਼ਵਾਸ ਕਰਾਂਗੇ ਜਿਹੜੇ ਸ਼ਰਾਬ ਫੈਕਟਰੀ ਬੰਦ ਕਰਾਉਣ ਪਿੱਛੇ ਕੰਗਾਂ ਦੇ ਲੱਤਾਂ ਗੋਡੇ ਤੜਵਾਤੇ ਸੀ ਕਈਆਂ ਬਾਵਾ ਨੂੰ ਧੱਕੇ ਮਰਵਾਤੇ ਸੀ ਸੜਕਾਂ ਤੇ ਕਈਆਂ ਤੇ ਪਰਚੇ ਪਵਾਤੇ ਸੀ ਕੀ ਅਸੀਂ ਉਹਨਾਂ ਅਸਰਾਂ ਦੀ ਗੱਲ ਮੰਨਾਂਗੇ ਜਦੋਂ ਸਰਕਾਰ ਕਹਿੰਦੀ ਆ ਸਾਡੇ ਤੇ ਮੇਰੇ ਅਰਗੇ ਤੇ ਝੂਠੇ ਪਰਚੇ ਹੋ ਜਾਂਦੇ ਆ ਜਦੋਂ ਸਰਕਾਰ ਕਵੇ ਤਾਂ लाठी चार्ज ਹੋ ਜਾਂਦੇ ਆ ਬੇਰੋਜ਼ਗਾਰਾਂ ਤੇ लाठी चार्ज ਹੋ ਜਾਂਦੇ ਆ ਜਿਹੜੇ ਕਿਸਾਨ ਆਪ ਦਾ ਹੱਕ ਮੰਗਦੇ ਉਹਨਾਂ ਤੇ ਲਾਠੀ ਚਾਰਜ ਹੋ ਜਾਂਦੇ ਆ ਮਜ਼ਦੂਰ ਜਿਹੜਾ ਪਿਓ ਦੇ ਘਰੇ ਨਹੀਂ ਮਾਂ ਦੇ ਢਿੱਡ ਦੇ ਵਿੱਚ ਵੀ ਔਖਾ ਹੁੰਦਾ ਜਦੋਂ ਕੋਈ ਤਗੜਾ ਮੰਤਰੀ ਦੇ ਘਰੇ ਬੱਚਾ ਹੋਣ ਵਾਲਾ ਆਵੇ ਉਹਦੀ ਘਰ ਵਾਲੀ ਵਨ ਸਵੰਨੇ ਫਰੂਟ ਖਾਂਦੀ ਆ ਮੈਂ ਗੱਲ ਮਾਫੀ ਚਾਹੁੰਦਾ ਇਹ ਕਹਿਣ ਲੱਗਿਆ ਪਰ ਜਦੋਂ ਕਿਸੇ ਗਰੀਬ ਇਹ ਸਿਆਣੀ ਸੱਚੀ ਗੱਲ ਆ ਮਤਲਬ ਇਹ ਕਿ ਜਿਹੜੇ ਗਰੀਬ ਤੋਂ ਗਰੀਬ ਲੋਕ ਪਏ ਆ ਮਜਦੂਰਾ ਘਰਾਂ ਦੇ ਵਿੱਚੋਂ ਉਹ ਔਰਤਾਂ ਫਰੂਟਾਂ ਦੀ ਜਗ੍ਹਾ ਤੇ ਕਈ ਵਾਰ ਰੋੜ ਖਾਂਦੀਆਂ ਉਹ ਤਾਂ ਢਿੱਡ ਦੇ ਵਿੱਚ ਔਖਾ ਹੋ ਜਾਂਦਾ ਮਜਦੂਰਾ ਦਾ ਪੁੱਤ ਮੈਂ ਮਜਦੂਰਾ ਦੇ ਘਰੋਂ ਆ ਮੈਨੂੰ ਪਤਾ ਪਰ ਜਿਹੜੇ ਮਜਦੂਰ ਢਿੱਡ ਚੋਂ ਔਖੇ ਹੋ ਜਾਂਦੇ ਆ ਉਹਨਾਂ ਮਜਦੂਰਾਾਂ ਤੇ ਪ੍ਰਸ਼ਾਸਨ ਲਾਠੀ ਚਾਰਜ ਕਰ ਦਿੰਦਾ ਸਰਕਾਰ ਦੇ ਕਹਿਣੇ ਤੇ ਕੀ ਅਸੀਂ ਉਹਨਾਂ ਦਾ ਕਹਿਣਾ ਮੰਨੀਏ ਮੈਂ ਬੇਨਤੀ ਇਹ ਕਰਦਾ ਕਿ ਸਾਨੂੰ ਦੱਸੋ ਸਾਡਾ ਕਸੂਰ ਦੱਸੋ ਤੁਸੀਂ ਵੀ ਦੁਨੀਆ ਦੇ ਵਿੱਚ ਆਏ ਆ ਅਸੀਂ ਵੀ ਦੁਨੀਆ ਦੇ ਵਿੱਚ ਆਏ ਆ ਜੇ ਤੁਹਾਡਾ ਰੱਬ ਕੋਈ ਹੋਰ ਆ ਤੇ ਕਿਰਪਾ ਕਰਕੇ ਬੇਨਤੀ ਆ ਅਸੀਂ ਉਹ ਰੱਬ ਨੂੰ ਚਿੱਠੀ ਪਾਦ ਗਏ ਕਿ ਜਾਂ ਤਾਂ ਇਹਨਾਂ ਨੂੰ ਸਾਡੇ ਵੱਲ ਭੇਜ ਜਾਂ ਸਾਨੂੰ ਇਹਨਾਂ ਵੱਲ ਭੇਜ ਸਾਨੂੰ ਤਾਂ ਬਿਜ਼ਨਸਮੈਨ ਮੰਤਰੀ ਰਲ ਕੇ ਐ ਜਿਵੇਂ ਬੁੜਗਣਾ ਨਹੀਂ ਥਾਪੇ ਨਾਲ ਲੀੜਿਆਂ ਨੂੰ ਕੁੱਟਦੀਆਂ ਸਾਨੂੰ ਤਾਂ ਦੇਹ ਤੇਰੇ ਦੀ ਦੇਹ ਤੇਰੇ ਦੀ ਕੁੱਟ ਰਾਇਆ ਅਸੀਂ ਕਿੱਧਰ ਨੂੰ ਜਾ ਗਏ ਰੱਬਾ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਨੇ ਆ ਰੱਬਾ ਤੇਰੀ ਸਾਜੀ ਦੁਨੀਆ ਦਾ ਤੈਨੂੰ ਹਿਸਾਬ ਸੁਣਾਉਣਾ ਚਾਹੁੰਨੇ ਆ ਦੇ ਰੱਬਾ ਤੂੰ ਅਸਤੀਫਾ ਸੀ ਰੱਬ ਹੋਰ ਬਣਾਉਣਾ ਚਾਹੁੰਨੇ ਆ ਪਰ ਬਣਾਵਾਂਗੇ ਕਿਨੂੰ ਹੋ ਤਾਂ ਉਹ ਵੀ ਤੇਰੇ ਅੱਗੇ ਜਾਊਗਾ ਮੇਰੀ ਐਨੀਕ ਬੇਨਤੀ ਆ ਕਿ ਮੈਂ ਜਿਹੜਿਆ ਫੈਕਟਰੀਆਂ ਆ ਰੇ ਸੀ ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਸੁਣ ਕੇ ਹਟਿਆ ਇਹ ਕਹਿੰਦੇ ਆ ਜੀ ਸਾਡਾ ਤਾਂ ਲੱਖਾਂ ਬੰਦਾ ਰੈਡੀ ਖੜਾ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਦਿਓ ਜਵਾਬ ਤੁਹਾਨੂੰ ਤਾਂ ਜਵਾਬ ਦੇਣ ਦੀ ਲੋੜ ਨਹੀਂ ਔਰ ਇੱਕ ਫੈਕਟਰੀ ਦਾ ਮਾਲਕ ਹੋਰ ਸੀ ਜਿਹਦਾ ਕਹਿਣਾ ਇਹ ਸੀ ਕਿ ਜੀ ਮੇਰਾ ਕੋਈ ਫੋਨ ਨੰਬਰ ਲੈ ਲਓ ਮੈਂ ਦੱਸੂਗਾ ਕਿ ਪਾਣੀ ਵਿੱਚ ਗੰਦ ਕੌਣ ਪਾ ਰਿਹਾ ਬਾਈ ਜੀ ਦੱਸਣ ਦੀ ਕੀ ਲੋੜ ਆ ਇਹ ਦੁਨੀਆ ਇਕੱਲੀ ਸਾਡੀ ਨਹੀਂ ਗਈ ਥੋਡੀ ਵੀ ਆ ਇਹ ਸੰਸਾਰ ਕੱਲਾ ਤੁਹਾਡਾ ਨਹੀਂ ਸਾਡਾ ਵੀ ਆ ਔਰ ਮੈਂ ਇੱਕ ਗੱਲ ਦੱਸ ਦੇਵਾਂ ਕੇ ਸਾਹਮਣੇ ਸ਼ਮਸ਼ਾਨ ਘਾਟਾ ਅਜਮਾ ਸ਼ਮਸ਼ਾਨ ਘਾਟ ਦੇ ਵਿੱਚ ਹੀ ਖੜਾ ਪਰ ਆਖਰ ਨੂੰ ਇਹਦੇ ਵਿੱਚ ਬੰਦੇ ਨੂੰ 1.5 2 ਕੁ ਮਿੰਟ ਲੱਕੜਾ ਹੀ ਮਿਲਦੀ ਆ ਹੋਰ ਜਾਣਾ ਨਾਲ ਕੱਠ ਵੀ ਨਹੀਂ ਤੇ ਜੇਕਰ ਤੁਸੀਂ ਕਿਸੇ ਵੀ ਧਰਮ ਨੂੰ ਧਰਮ ਦੇ ਵਿੱਚੋਂ ਤਾਂ ਪਾਣੀ ਸਭ ਦੀ ਜ਼ਰੂਰਤ ਆ ਕਿਹੜੇ ਘਰ ਦੀ ਜ਼ਰੂਰਤ ਨਹੀਂ ਗਈ ਤਾਂ ਫਿਰ ਭਾਈ ਜਿਹੜੇ ਪਾਣੀ ਵਿੱਚ ਗੰਦ ਪਾ ਰਹੇ ਆ ਫੈਕਟਰੀ ਦੇ ਮਾਲਕ ਜੀ ਤੁਸੀਂ ਉਹਨਾਂ ਨੂੰ ਖੁਦ ਰੋਕੋ ਜੇਕਰ ਤੁਸੀਂ ਪ੍ਰੈਸ ਕਾਨਫਰੰਸ ਰੱਖ ਕੇ ਆਪਦੀਆਂ ਗੱਲਾਂ ਕਰ ਸਕਦੇ ਆ ਜੇਕਰ ਪ੍ਰੈਸ ਕਾਨਫਰੰਸ ਆ ਰੱਖ ਕੇ ਤੁਸੀਂ ਕਹਿ ਸਕਦੇ ਆ ਕਿ ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਾਂਗੇ ਤੁਸੀਂ ਦਿਓਗੇ ਜੇਕਰ ਤੁਹਾਨੂੰ ਤੋਫਾਂ ਦੀ ਲੋੜ ਵੀ ਪਈ ਤੁਸੀਂ ਤੋਫਾਂ ਵੀ ਲਾਉਂਗੇ ਕਿਉਂਕਿ 117 ਐਮਐਲਏ ਤੁਹਾਡੇ ਨਾਰਾ ਮੁੱਛ ਮਰੋੜ ਲਓ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਪ੍ਰਸ਼ਾਸਨ ਤੁਹਾਡੇ ਨਾਲ ਜਿਹੜਾ ਵੀ ਸਰਕਾਰੀ ਚੀਜ਼ ਤੁਹਾਨੂੰ ਚਾਹੀਦੀ ਹੋਊਗੀ ਉਹ ਤੁਹਾਡੇ ਕੋਲ ਹੋਊਗੀ ਪਾਣੀ ਦੀਆਂ ਵਿਛਾੜਾ ਕਰਨ ਵਾਲੇ ਟੈਂਕੀ ਟੈਂਕਰ ਤੁਹਾਡੇ ਕੋਲ ਹੋਣਗੇ ਜੇਕਰ ਜਿੰਨੇ ਪੰਜਾਬ ਦੇ ਲੋਕ ਜੇਕਰ ਵੱਧ ਇਕੱਠੇ ਹੋ ਗਏ ਪੰਜਾਬ ਦੀ ਪੁਲਿਸ ਵੀ ਥੋੜੀ ਪਈ ਤਾਂ ਸਾਰੀਆਂ ਸਟੇਟਾਂ ਦੀ ਪੁਲਿਸ ਤੁਹਾਡੇ ਨਾਲ ਖੜ ਜੂਗੀ ਕਿਉਂਕਿ ਤੁਹਾਡੇ ਚ ਹਿੰਮਤ ਆ ਤੁਸੀਂ ਬਿਜ਼ਨਸਮੈਨ ਆ ਤੁਹਾਨੂੰ ਕਿਸੇ ਗੱਲ ਦੀ ਕੋਈ ਘਾਟ ਨਹੀਂਗੀ ਘਾਟ ਹਮੇਸ਼ਾ ਰਾਜਿਆਂ ਦੇ ਮੌਕੇ ਪਰਜਾ ਨੂੰ ਆਉਂਦੀ ਰਹੀ ਆ ਅੰਗਰੇਜ਼ਾਂ ਦੇ ਮੌਕੇ ਉਹਨਾਂ ਲੋਕਾਂ ਨੂੰ ਆਉਂਦੀ ਰਹੀ ਆ ਜਿਨ੍ਹਾਂ ਨੇ ਆਜ਼ਾਦੀ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਹੱਕ ਦੀ ਗੱਲ ਕੀਤੀ ਆ ਤੇ ਮੰਤਰੀਆਂ ਦੇ ਮੌਕੇ ਵੀ ਉਹਨਾਂ ਤੇ ਵਿਫਤਾ ਹੁੰਦੀਆਂ ਜਿਹੜੇ ਹੱਕਾਂ ਦੀ ਗੱਲ ਕਰਦੇ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਆ ਮੈਂ ਫਿਰ ਤੋਂ ਕਹਿੰਨਾ ਜੇਕਰ ਤੁਹਾਡੇ ਤੋਂ ਤੁਹਾਨੂੰ ਕੋਈ ਵੀ ਬਲੈਕਮੇਲ ਕਰਦਾ ਤੇ ਤੁਸੀਂ ਉਹਨਾਂ ਲੋਕਾਂ ਦਾ ਚਿਹਰਾ ਸਾਹਮਣੇ ਲੈ ਕੇ ਆਓ ਅਸੀਂ ਵੀ ਤੁਹਾਡੇ ਨਾਲ ਲੜਾਂਗੇ ਜੇ ਤੁਹਾਡੇ ਤੋਂ ਕੋਈ ਪੈਸੇ ਮੰਗਦਾ ਜੇ ਕੋਈ ਤੁਹਾਡੇ ਤੋਂ ਕੋਈ ਇਹ ਕਹਿੰਦਾ ਕਿ ਸਾਡੇ ਨਾਲ ਕਮਿਸ਼ਨ ਰੱਖੋ ਜੇ ਕੋਈ ਤੁਹਾਨੂੰ ਇਹ ਕਹਿੰਦਾ ਕਿ ਅਸੀਂ ਕਰੋੜਾ ਰੁਪਈਆ ਲਵਾਂਗੇ ਤਾਂ ਸਾਡੇ ਸਾਡੇ ਮੇਰੇ ਨਹੀਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹ ਰਿਕਾਰਡਿੰਗ ਸਾਹਮਣੇ ਕਰੋ ਤਾਂ ਕਿ ਪੰਜਾਬ ਦੇ ਲੋਕ ਉਹਨਾਂ ਚਿਹਰਿਆਂ ਨੂੰ ਪਹਿਚਾਨ ਸਕਣ ਤੇ ਜੇਕਰ ਤੁਸੀਂ ਝੂਠ ਕਹਿਨੇ ਆ ਜੇਕਰ ਤੁਹਾਡੇ ਕੋਲੇ ਸਬੂਤ ਹੈ ਨਹੀਂਗੇ ਫਿਰ ਬਾਈ ਤੁਸੀਂ ਝੂਠ ਹੈ ਇੱਕ ਨੰਬਰ ਦਾ ਕੰਮ ਜੇਕਰ ਤੁਸੀਂ মিডিਆ ਇਕੱਠੀ ਕਰਕੇ ਆਪ ਦੀਆਂ ਗੱਲਾਂ ਕਰ ਸਕਦੇ ਸੀ ਤਾਂ ਜਿਹੜੇ ਲੋਕ ਪਾਣੀ ਨੂੰ ਗੰਦਾ ਕਰ ਰਹੇ ਆ ਜਿਵੇਂ ਤੁਹਾਡੇ ਚੋਂ ਇੱਕ ਫੈਕਟਰੀ ਦਾ ਮਾਲਕ ਦੱਸ ਰਿਹਾ ਕਿ ਕੌਣ ਕਰਦਾ ਫੈਕਟਰੀ ਦਾ ਕੌਣ ਕਰਦਾ ਇਹ ਪਾਣੀ ਨੂੰ ਗੰਦਾ ਅਸੀਂ ਖੁਦ ਦੱਸਾਂਗੇ ਮੇਰਾ ਨੰਬਰ ਲੈ ਲਓ ਦੱਸਣਾ ਕਿਉਂ ਭਾਈ ਉਹੀ মিডিਆਲ ਜਾ ਕੇ ਤੁਸੀਂ ਕਹਿੰਦੇ ਵੀ ਆ ਖੜਾ ਜੀ ਆ ਪਾਣੀ ਗੰਦਾ ਕਰ ਰਿਹਾ ਕਿਰਪਾ ਕਰਕੇ ਸਾਡੇ ਨਾਲ ਕਿਸੇ ਨੇ ਨਿਆਣੀ ਕਰਨਾ ਨਾ ਸਰਕਾਰ ਨੇ ਕਰਨਾ ਨਾ ਪ੍ਰਸ਼ਾਸਨ ਨੇ ਕਰਨਾ ਨਾ ਮੰਤਰੀਆਂ ਨੇ ਕਰਨਾ ਸਾਨੂੰ ਤਾਂ ਵਕੀਲ ਕਰਨ ਵਾਸਤੇ ਵੀ ਪੈਸੇ ਚਾਹੀਦੇ ਹੋਣਗੇ ਸਾਡਾ ਤਾਂ ਇੱਥੇ ਕੋਈ ਵੀ ਨਹੀਂ ਪਰ ਜਿਹਨੇ ਭੇਜਿਆ ਉਹ ਸਭ ਦਾ ਜਿਹਨੇ ਭੇਜਿਆ ਉਹ ਸਭ ਦਾ ਕਚਹਿਰੀ ਜਿਵੇਂ ਥੱਲੇ ਲੱਗਦੀ ਓਵੇਂ ਉੱਤੇ ਲੱਗਦੀ ਆ ਇੱਥੇ ਸਬੂਤ ਮੰਗਦੇ ਓਥੇ ਸਬੂਤ ਆ ਸਾਹ ਦੇਣਗੇ ਸਾਹ ਕੋਈ ਘੁੱਟ ਕੇ ਨਹੀਂ ਰੱਖ ਸਕਦਾ ਓਥੇ ਐਲਈਡੀਆਂ ਚੱਲਣੀਆਂ ਪ੍ਰਮਾਤਮਾ ਦੇ ਦਰਗਾਹ ਦੇ ਵਿੱਚ ਦੱਸਣਗੇ ਜਿਹੜੀ ਸਰਕਾਰ ਦੇ ਵਿੱਚ ਕੋਈ ਕਿਸਾਨ ਜਾਂ ਮਜ਼ਦੂਰ ਆਤਮ ਹੱਤਿਆ ਕਰਕੇ ਜਿਵੇਂ ਇੱਕ ਉਹ ਬੀਬੀ ਪ੍ਰੋਫੈਸਰ ਸੀਗੀ ਬਲਵਿੰਦਰ ਕੌਰ ਖਣੀ ਜਿਨੇ ਨਾਮ ਲਿਖਿਆ ਸੀ ਅਰਜੋਤ ਬੈਂਸ ਦਾ ਨਿਆਤਾ ਉਹਨਾਂ ਦਾ ਵੀ ਹੋਣਾ ਕਿਉਂਕਿ ਉਹ ਕਤਲ ਲਿਖੇ ਗਏ ਆ ਸਰਕਾਰਾਂ ਦੇ ਸਿਰ ਤੇ ਭੁਗਤਣਗੇ ਜਾ ਕੇ ਕਿੰਨਾ ਨੇ ਭੁਗਤ ਵੀ ਲਏ ਆ ਭੁਗਤੋਂਗੇ ਉੱਥੇ ਜਾ ਕੇ ਭਾਈ ਜੀ ਰੱਬ ਉੱਥੇ ਨਿਆ ਕਰੂਗਾ ਮੈਂ ਫਿਰ ਤੋਂ ਝਾੜੂ ਸਰਕਾਰ ਨੂੰ ਇੱਕ ਗੱਲ ਕਰ ਦੇਵਾਂ ਕੰਦਾ ਚਾ ਇੱਕ ਗੱਲ ਆ ਸਿਆਣਿਆਂ ਦੀ ਗੱਲਾਂ ਦੋ ਕਹੂੰਗਾ ਚਾਦਰ ਮੈਲੀ ਤੇ ਸਾਬਣ ਥੋੜਾ ਭਗਵੰਤ ਮਾਨ ਜੀ ਸਰਕਾਰ ਤੁਹਾਡੀ ਆ ਚਾਦਰ ਮੈਲੀ ਤੇ ਸਾਬਣ ਥੋੜਾ ਬੈਠ ਕਿਨਾਰੇ ਧੋਵੇਂਗਾ ਇਹ ਦਾਗ ਨਹੀਂ ਮਿਟਨੇ ਪਾਪਾਂ ਵਾਲੇ ਇਹ ਦਾਗ ਨਹੀਂ ਮਿਟਨੇ ਪਾਪਾਂ ਵਾਲੇ ਜਿਹੜਿਆ ਕੈਂਸਰ ਨਾਲ ਮੌਤ ਹੋ ਰਹੀਆਂ ਨਾ ਜਿਨ੍ਹਾਂ ਦੇ ਘਰ ਬੇਕਾਰ ਹੋ ਰਹੇ ਆ जिया रोन गुत रो रखो जे भगवंत मान जी दग नहीं मिटने पापागा फिर रोवेगा नाले तो फिर रोवेगा एक होर गल कहूंगा तो याद रखो के बंद कराने चले थे ये तवैफों तो का कोठा ਬੰਦ ਕਰਾਣੇ ਚਲੇ ਥੇ ਇਹ ਤਵੇ ਫੋਕਾ ਕੋਠਾ ਪਰ ਸਿੱਕੋ ਕੀ ਸੰਕ ਦੇ ਕੇ ਖੁਦ ਹੀ ਮੁਜਰਾ ਕਰ ਬੈਠੇ ਯਾਦ ਰੱਖੋ ਇਹ ਹਿਸਾਬ ਆ ਪੰਜਾਬ ਦੇ ਲੋਕ 2027 ਚ ਤੁਹਾਡੇ ਕੋਲੋਂ ਲੈਣਗੇ ਤੇ ਪੰਜਾਬ ਜਿਹੜੇ ਜਿਹਦੀ ਸਰਕਾਰ ਦੇ ਵਿੱਚ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਸਿਰ ਚੜ੍ਹ ਕੇ ਯਾਦ ਰੱਖੋ ਕਿ ਉਹ ਪਰਮਾਤਮਾ ਨਾ ਕਰੂਗਾ ਉਸ ਗੱਲ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ